ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਅੱਜ ਅਸੀਂ ਚੱਲ ਰਹੇ ਹਾਂ, ਜਾ ਰਹੇ ਹਾਂ ਜੀ, ਆਪ- ਮੈਂ ਆਪਣੇ ਪੇਕੇ ਘਰ ਜਾ ਰਹੀ ਹਾਂ ਜੀ। ਤੇ ਕੁਛ ਤਾਂ ਨਾ ਡੈਡੀ ਦੀ ਸਿਹਤ ਵੀ ਠੀਕ ਹੈਗੀ ਸੀ, ਅਸੀਂ ਉਹਨਾਂ ਦਾ ਪਤਾ ਲੈਣ ਜਾ ਰਹੇ ਹਾਂ। ਤੇ ਕੁਛ ਨਾ ਬੱਚੇ ਵੀ ਥੋੜ੍ਹੇ ਜਿਹੇ ਬਿਮਾਰ ਸੀਗੇ ਤੇ ਵਿਚਾਰਾ ਹੁਣ ਸਾਨੂੰ ਵਾਹਵਾ ਟਾਈਮ ਹੋ ਗਿਆ ਗਿਆ ਨੂੰ ਉੱਥੇ, ਹੋ ਗਏ ਛੇ ਸੱਤ ਮਹੀਨੇ ਜਾ ਕੇ ਨੂੰ ਜਾ ਕੇ ਆਏ ਨੂੰ। ਤੇ ਨਾਲੇ ਚਾਚਾ ਜੀ ਦਾ ਆਪਰੇਸ਼ਨ ਹੋਇਆ ਸੀਗਾ ਵੀ ਨਾਲੇ ਉਹਨਾਂ ਦਾ ਪਤਾ ਲੈ ਆਵਾਂਗੇ। ਇੱਕ ਦੋ ਮਰਗਾਂ ਜਿਹੀਆਂ ਹੋ ਗਈਆਂ ਸੀਗੀਆਂ ਉਹਦਾ ਚਾਚਾ ਜੀ ਦੇ ਸਹੁਰੇ ਘਰ।
ਨਾਲੇ ਸਾਡੇ ਸਹੁਰਾ ਸਾਹਿਬ ਕੁਛ ਕੁ ਹੱਦ ਤੱਕ ਬਿਮਾਰ ਰਹਿੰਦੇ ਨੇ, ਉਹਨਾਂ ਦਾ ਵੀ ਅਸੀਂ ਪਤਾ ਲੈਣਾ ਹੈਗਾ। ਤੇ ਛੁੱਟੀਆਂ ਹੋਈਆਂ ਨੇ ਬੱਚਿਆਂ ਨੂੰ, ਅਸੀਂ ਅੱਜ ਉਹਨਾਂ ਨੂੰ ਵੀ ਛੱਡ ਕੇ ਆਉਣਾ ਹੈਗਾ। ਪਰ ਬੱਚਿਆਂ ਨੂੰ ਛੁੱਟੀਆਂ ਸੀ, ਨਾਲੇ ਬੱਚਿਆਂ ਨੇ ਜੀ ਨਾਨਕੇ ਪਿੰਡ ਜਾਣਾ ਸੀਗਾ। ਸੋ ਕੰਮ ਧੰਦੇ ਤੁਹਾਨੂੰ ਪਤਾ ਹੀ ਹੈਗਾ ਕਿ ਦੋਧੀਆਂ ਦੇ ਜਾਂ ਕਰਿਆਨੇ ਵਾਲਿਆਂ ਦੇ ਕੀ ਹੁੰਦੇ ਆ, ਹੈ ਨਾ? ਥੋੜ੍ਹਾ ਜਿਹਾ ਲੱਗਦਾ ਵੀ ਲੇਟ ਹੋ ਜਾਗੇ।
ਹਾਂਜੀ। ਹਾਂਜੀ, ਲੇਟ ਤਾਂ ਸਾਨੂੰ ਅੱਠ ਤਾਂ ਵੱਜ ਹੀ ਜਾਣਗੇ ਜੀ।
ਹਾਂਜੀ, ਕਿਉਂਕਿ ਜਿਹੜਾ ਡੈਅਰੀ ਵੀ ਕਿਸੇ ਹੋਰ ਮੁੰਡੇ ਨੂੰ ਸਮਾ ਕੇ ਜਾਵਾਂਗੇ, ਕਿਉਂਕਿ ਜਿਹੜਾ ਸਿਸਟਮ ਡੈਅਰੀ ਦਾ ਚੱਲਦਾ, ਬਾਣੀ ਡੈਅਰੀ ਦਾ, ਤੁਹਾਡੇ ਵੀ ਪਿੰਡਾਂ ਦੇ ਵਿੱਚ ਜੇ ਬਾਣੀ ਦੀਆਂ ਡੈਅਰੀਆਂ ਚੱਲਦੀਆਂ ਨੇ, ਤੁਹਾਨੂੰ ਪਤਾ ਹੀ ਹੈਗਾ ਕਿ ਸਿਸਟਮ ਜਿਹੜਾ ਇਹਦਾ ਸਾਰਾ ਔਨਲਾਈਨ ਸਿਸਟਮ ਹੁੰਦਾ ਦੋਸਤੋ।
ਹਾਂਜੀ।
ਸੋ ਬੱਚਿਆਂ ਨੂੰ ਵੀ ਛੱਡ ਕੇ ਆਉਣਾ ਜੀ। ਬਾਕੀ ਜੀ ਇਹ ਵੀ ਹੈ ਨਾਲ ਨਾਲ ਕਿ ਰਿਸ਼ਤੇਦਾਰੀਆਂ ਵੀ ਆਏ ਜਾਏ ਨਾਲ ਹੀ ਨੇ, ਹੈ ਨਾ?
ਆਏ ਜਾਏ ਨਹੀਂ ਰਹਿੰਦੇ ਹੁੰਦੇ ਆ, ਹਾਂਜੀ।
ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਗੀ ਬਣਨਾ ਚਾਹੀਦਾ, ਕਿਉਂਕਿ ਜਿਹੜੀ ਪੈਸੇ ਵਾਲੀ ਦੌੜ ਆ ਦੋਸਤੋ, ਇਹ ਖਤਮ ਨਹੀਂ ਹੁੰਦੀ ਹੈਗੀ, ਨਾ ਅੱਜ ਤੱਕ ਹੋਈ ਹੈ ਤੇ ਨਾ ਹੀ ਹੋਣੀ ਹੈ।
ਭਾਗੀ ਬਣ
ਜੇਕਰ ਆਪਾਂ ਰਿਸ਼ਤੇਦਾਰੀਆਂ ਦੇ ਵਿੱਚ ਖਾਸ ਕਰਕੇ ਆਪਣੀਆਂ ਇਹ ਮੇਨ ਰਿਸ਼ਤੇਦਾਰੀਆਂ ਹੁੰਦੀਆਂ ਨੇ, ਵੈਸੇ ਤਾਂ ਸਾਰੀਆਂ ਰਿਸ਼ਤੇਦਾਰੀਆਂ ਮੇਨ ਹੁੰਦੀਆਂ ਨੇ, ਅੱਗੋਂ ਜਿਹੋ ਜਿਹਾ ਕੋਈ ਰੱਖਦਾ ਹੈਗਾ ਉਸ ਹਿਸਾਬ ਨਾਲ, ਹੈ ਨਾ, ਆਪਾਂ ਨੂੰ ਸਾਰਿਆਂ ਨਾਲ ਰੱਖਣਾ ਪੈਂਦਾ ਹੈਗਾ।
ਮੇਨ ਰਿਸ਼ਤੇਦਾਰੀ ਹੁੰਦੀ ਆ, ਹਾਂਜੀ।
ਪਰ ਜੇ ਆਪਾਂ ਨਹੀਂ ਜਾਂਦੇ ਆਉਂਦੇ ਹੈਗੇ ਤਾਂ ਕੁਛ ਨਾ ਕੁਛ ਇਹ ਰੰਗ ਦੋਸਤੋ ਫਿੱਕੇ ਪੈ ਜਾਂਦੇ ਆ, ਹੈ ਨਾ? ਸੋ ਅੱਜ ਆਪਾਂ ਚੱਲਦੇ ਹਾਂ ਜੀ, ਲੇਟ ਤਾਂ ਹੋਵਾਂਗੇ ਪਰ ਜੁੜੇ ਰਹੋ ਇਸੇ ਤਰ੍ਹਾਂ। ਲਓ ਜੀ, ਹੁਣ ਅਸੀਂ ਬੈਠਣ ਲੱਗੇ ਹਾਂ ਗੱਡੀ ਦੇ ਵਿੱਚ। ਗੱਡੀ ਆਪਣੀ ਰੈਡੀ ਖੜੀ ਹੈਗੀ। ਸੋ ਹੁਣ ਅਸੀਂ ਗੱਡੀ ਦੇ ਵਿੱਚ ਸਮਾਨ ਧਰਨ ਲੱਗੇ ਹਾਂ। ਸੋ ਸਾਡਾ ਸਮਾਂ ਹੋ ਗਿਆ ਜੀ ਕੁਛ ਜ਼ਿਆਦਾ ਹੀ ਹੋ ਗਿਆ, ਲੇਟ ਹੋ ਗਏ ਅਸੀਂ, ਤੇ ਤਾਂ ਕਰਕੇ ਨਾ ਤਕਰੀਬਨ ਸਮਾਂ। ਬਾਕੀ ਯਾਰ ਤੁਸੀਂ ਡੈਅਰੀ ਤੇ ਵੀ ਦੇਖ ਸਕਦੇ ਹੋ ਕਿਵੇਂ ਇਕੱਠ ਹੋਇਆ ਪਿਆ ਹੈਗਾ। ਆਪਣੇ ਦੁੱਧ ਪਾਉਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇਗੀਆਂ। ਦੁੱਧ ਵਾਲੇ ਭਰਾ ਨੇ ਜਿਹੜੇ ਆਪਣੇ ਲਾਈਨ ਵਾਈਜ਼ ਖੜੇ ਨੇ ਸਾਰੇ। ਸੋ ਆਪਾਂ ਇੱਕ ਵਾਰੀ ਹੁਣ ਘਰ ਦਾ ਮੇਨ ਗੇਟ ਵੀ ਲਾਵਾਂਗੇ। ਸੋ ਲਖਵੀਰ ਵੀ ਉਧਰ ਆਪਣੇ ਮਾਸੀਆਂ ਚਾਚੀਆਂ ਨੂੰ ਮਿਲ ਰਹੀ ਆ ਸਾਹਮਣੇ। ਤੇ ਦੋਸਤੋ ਆਪਣਾ ਇੱਧਰ ਦੁੱਧ ਵਾਲੇ ਭਰਾ ਨੇ ਜਿਹੜੇ ਸਾਰੇ ਖੜੇ ਨੇ ਦੇਖੋ। ਤੇ ਪਰ ਤੁਹਾਨੂੰ ਪਤਾ ਹੀ ਆ ਦੁੱਧੀਆਂ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈਗੀ। ਹੁਣ ਆਪਾਂ ਦੁਕਾਨ ਤੇ ਵੀ ਰਸ ਬਹੁਤ ਜ਼ਿਆਦਾ ਆਪਣੇ, ਪਰ ਅੱਜ ਮੈਂ ਆਪਣੇ ਚਾਚਾ ਜੀ ਦੇ ਲੜਕੇ ਸਹਿਜ ਨੂੰ ਡਿਊਟੀ ਲਵਾ ਰਿਹਾ ਇੱਥੇ। ਤੇ ਹੁਣ ਆਪਾਂ ਚੱਲਾਂਗੇ ਸਾਰਾ ਪਰਿਵਾਰ ਨੂੰ ਮਿਲਣ ਦੇ ਲਈ।
ਚੱਲ ਪਿਆ ਕੁੜੀਏ, ਕੈਮਰਾ ਚਲਾ ਦੇ। ਲਓ ਜੀ ਦੋਸਤੋ, ਅਸੀਂ ਆਪਣੇ ਸਹੁਰਾ ਪਰਿਵਾਰ ਪਹੁੰਚ ਚੁੱਕੇ ਹਾਂ।
ਸੋ ਲਾਈਟਾਂ ਬਹੁਤ ਜ਼ਿਆਦਾ ਪੈ ਰਹੀਆਂ ਨੇਗੀਆਂ ਕਿਉਂਕਿ ਸਮਾਂ ਤਕਰੀਬਨ
ਕਿਉਂ ਲਖਵੀਰ, ਕਿੱਦਾਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ।
ਅੱਠ ਤੋਂ ਪਲੱਸ ਹੋ ਚੁੱਕਿਆ ਜੀ।
ਲਖਵੀਰ ਦਾ ਬਚਪਨ ਇਹਨਾਂ ਗਲੀਆਂ ਦੇ ਵਿੱਚ ਗੁਜ਼ਰਿਆ ਹੈ ਨਾ।
ਸਾਨੂੰ ਵੀ ਇਹ ਸੀਗਾ ਵੀ ਕਿ ਜਲਦੀ ਜਲਦੀ ਆਪਾਂ ਟਾਈਮ ਨਾਲ ਘਰੇ ਪਹੁੰਚ ਜਾਈਏ, ਕਿਉਂਕਿ ਨਾ ਪਹੁੰਚਣ ਦੇ ਨਾਲੋਂ ਤਾਂ ਦੇਰੀ ਚੰਗੀ ਹੁੰਦੀ ਹੈ ਦੋਸਤੋ।
ਜਦੋਂ ਆਪਾਂ ਪਿੰਡ ਪਹੁੰਚਦੇ ਹਾਂ ਤਾਂ ਕੁਛ ਨਾ ਕੁਛ ਫੀਲ ਹੋਰ ਤਰ੍ਹਾਂ ਦਾ ਹੁੰਦਾ ਹੈ ਨਾ। ਲਓ ਜੀ, ਆਪਾਂ ਗੱਡੀ ਇੱਥੇ ਪਾਰਕ ਕਰਾਂਗੇ ਸਾਹਮਣੇ।
ਬੱਚੇ ਨਾਲ ਸੀ, ਪੂਰਾ ਪਰਿਵਾਰ ਨਾਲ ਸੀਗਾ,
ਸੋ ਇਹ ਆ ਗਿਆ ਆਪਣਾ ਸਾਰੇ ਪਰਿਵਾਰ ਦਾ ਘਰ ਜੀ।
ਫਿਰ ਵੀ ਗੱਡੀ ਬਹੁਤ ਹੀ ਸਲੋ ਮੋਸ਼ਨ ਦੇ ਵਿੱਚ ਹੀ ਲੈ ਕੇ ਗਏ ਦੋਸਤੋ,
ਇੱਥੇ ਆਪਾਂ ਰੁਕਾਂਗੇ। ਲਓ ਜੀ, ਆਪਾਂ ਇੱਥੇ ਉਤਰਾਂਗੇ ਸਾਰੇ ਜਣੇ। ਲਓ ਜੀ,
ਕਿਉਂਕਿ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਹੈਗੀ।
ਚਲੋ।
ਦੇਰੀ ਨਹੀਂ, ਦੇਰੀ ਮਤਲਬ ਚੱਲ ਜਾਂਦੀ ਹੈਗੀ,
ਨਾ ਨਾ, ਵੀਡੀਓ ਚੱਲੀ ਜਾਣ ਦੇ, ਬੰਦ ਕਿਉਂ
ਨਾ ਚੱਲਣ
ਪਰ ਜਲਦਬਾਜ਼ੀ
ਕਰਨੀ?
ਮੇਰੇ ਪੈਰ ਤੇ ਦੀ ਮੈਂ।
ਕਈ ਵਾਰ ਆਪਾਂ ਤੋਂ ਅਣਗਹਿਲੀ ਦੇ ਵਿੱਚ ਕੋਈ ਗਲਤ ਵੀ ਹੋ ਜਾਂਦਾ ਹੈ ਨਾ।
ਚਲੋ, ਤੂੰ ਤਾਂ ਬਣਾਈ ਚੱਲ ਨਾ।
ਸੋ ਤਕਰੀਬਨ ਸਾਡੀ ਅੱਗੇ ਵਾਟ ਸੱਤ ਅੱਠ ਕਿਲੋਮੀਟਰ ਰਹਿ ਗਈ ਹੈ।
ਸਤਿ ਸ਼੍ਰੀ ਅਕਾਲ।
ਬੱਚੇ ਵੀ ਬੇਸਬਰੀ ਨਾਲ ਉਡੀਕ ਕਰਦੇ ਪਏ ਨੇ ਵੀ ਕਦੋਂ ਅਸੀਂ ਨਾਨਕੇ ਪਿੰਡ ਜਾਈਏ, ਕਦੋਂ ਨਾਨਕਾ ਘਰ ਆਵੇਗਾ ਸਾਡਾ। ਛੋਟੀ ਗੁੜੀਆ ਜਿਹੜੀ ਥੋੜ੍ਹਾ ਜਿਹਾ ਉਹ ਰਾਤ ਦੇ ਹਨੇਰੇ ਦੇ ਵਿੱਚ ਥੋੜ੍ਹਾ ਜਿਹਾ ਘਬਰਾਹਟ ਕਰਦੀ ਹੈ। ਸੋ ਬੱਚੇ ਬੇਸਬਰੀ ਨਾਲ ਉਡੀਕ ਕਰ ਰਹੇ ਨੇ ਕਿ ਨਾਨਕੇ ਘਰ ਜਾਣਾ ਆਪਾਂ ਨੇ।
ਹਾਂ, ਠੀਕ ਆ। ਆ ਜਾ ਥੱਲੇ, ਭੂਆ ਜੀ ਆ ਗਏ, ਆ ਗਏ, ਭੱਜ ਕੇ ਭੱਜ ਕੇ ਭੱਜ ਕੇ।
ਉਹ ਆ ਕੀ ਹੋਈ ਜਾਂਦਾ? ਆ ਜਾ
ਉਹ ਉਹ ਦੁੱਧ ਵੀ ਚੁੰਬੜ ਗਿਆ ਰਾਣੇ।
ਹੋਰ ਠੀਕ ਆ?
ਹਾਂ ਜੀ, ਵਧੀਆ ਜੀ, ਠੀਕ ਆ ਸਿਹਤ?
ਆ ਜਾਓ ਜੀ, ਆ ਜਾਓ। ਸਤਿ ਸ਼੍ਰੀ ਅਕਾਲ। ਕਿਵੇਂ ਜਾ ਵੀਰ? ਠੀਕ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋ ਜਾ ਵੀਰ, ਠੀਕ ਹੈ?
ਲਖਵੀਰ ਨੂੰ ਵੀ ਮਿਲ ਲੈ। ਲਓ ਜੀ, ਇਹ ਸਾਡਾ ਪਿਆਰਾ ਜਿਹਾ ਕਾਕਾ ਹੈਗਾ ਆਜ਼ਾਦਵੀਰ ਸਿੰਘ, ਠੀਕ ਹੈ, ਇਹਨੂੰ ਮਿਲੋ। ਗੁਰਲੀਨ ਨੇੜੇ ਲਿਆ ਮਾੜਾ ਜਿਹਾ। ਹੋਰ ਉੱਥੇ ਠੀਕ ਠਾਕ ਹੈ?
ਹਾਂ।
ਸਿਹਤ ਠੀਕ ਰਹਿੰਦੀ ਹੈ? ਤੇ ਪੜ੍ਹਾਈ ਕਿਹੜੀ ਕਲਾਸ ਦੀ ਕਰਦਾ ਹੈ?
ਹੈਲੋ,
ਹੈ ਨਰਸਰੀ ਚ?
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਚਲੋ, ਕੰਮ ਕਰ ਲਿਆ ਸਕੂਲ ਦਾ ਸਾਰਾ? ਹਾਂ ਜੀ, ਤੁਸੀਂ ਵੀ ਮਿਲ ਲਓ ਆਜ਼ਾਦ ਵੀ, ਦੇਖ ਲਿਆ ਕਾਕੇ ਨੂੰ ਵੀ ਮਿਲ।
ਹਾਂ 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 ਹਾਂ, ਠੀਕ ਹੈ। ਹੋਰ?
ਚੱਲ ਆਪਾਂ ਉੱਪਰ ਹੀ ਬਾਅਦ ਚੱਲਦੇ ਹਾਂ।
ਆਹਾ, ਉੱਪਰ ਚਲੋ
ਹਾਂ, ਸਭ ਠੀਕ ਹੈ ਜੀ, ਵਧੀਆ।
ਆ ਜਾਓ ਜੀ।
ਤੇ ਚਲੋ।
ਆ ਸਾਡੇ ਸਾਹਮਣੇ ਬਾਬਾ ਸਾਹਿਬ ਸੀ ਅੱਗੇ, ਅਸੀਂ ਇਹਨਾਂ ਨੂੰ ਨਾ ਕੇ ਪਹਿਲਾਂ ਸਾਰਿਆਂ ਨੂੰ ਪਹਿਲਾਂ ਇੱਥੇ ਇੱਥੇ ਹੀ ਮਿਲਦੇ ਹੁੰਦੇ, ਇੱਥੇ ਹੀ ਬੈਠੇ ਰਹਿੰਦੇ ਦਸ ਮਿੰਟ। ਤੇ ਹੁਣ ਉਹਨਾਂ ਬਿਨਾਂ ਵੀ ਥੋੜਾ ਜਿਹਾ ਨਾ ਸੁੰਨਾ ਜਿਹਾ ਮਹਿਸੂਸ ਹੁੰਦਾ ਹੈ।
ਇਹਦੇ ਡਿੱਗਣਾ ਪਈ ਇੱਧਰ।
ਹਾਂ, ਠੀਕ ਹੈ ਪੁੱਤ, ਸਤਿ ਸ਼੍ਰੀ ਅਕਾਲ। ਚੱਲ ਚੱਲ ਚੱਲ।
ਹੋਰ ਮੈਂ ਠੀਕ ਹੋ ਜੀ?
ਹਾਂ, ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ। ਆਏ ਫਿਰ ਕਰ ਲੈ ਮੂਵੀ ਬਣਾ। ਠੀਕ ਹੈ? ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ? ਸਤਿ ਸ਼੍ਰੀ ਅਕਾਲ। ਤੂੰ ਵੀ ਆ ਜਾ।
ਠੀਕ ਹੈ।
ਸਤਿ ਸ਼੍ਰੀ ਅਕਾਲ ਬੁਲਾਓ ਮਾਸੀ ਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ਼੍ਰੀ ਅਕਾਲ ਕਰਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰਦੇ।
ਚਲੋ ਜੀ, ਹੈ ਠੀਕ ਹੈ ਜੀ।
ਕਿਵੇਂ, ਠੀਕ ਹੈ? ਠੀਕ ਆ। ਇੱਧਰ ਨਾਨੀ ਮੰਮਾ ਆ ਦੇ।
ਲਓ ਜੀ ਦੋਸਤੋ, ਇਸ ਤੋਂ ਬਾਅਦ ਆਪਾਂ ਨੇ ਸਾਰਿਆਂ ਨੇ ਬੈਠ ਕੇ ਸਹੁਰਾ ਪਰਿਵਾਰ ਦੇ ਨਾਲ ਦੁੱਖ ਸੁੱਖ ਸਾਂਝੇ ਕੀਤੇ, ਜਿਹਦੇ ਵਿੱਚ ਕਿ ਮੈਂ ਦੱਸ ਦੇਵਾਂ, ਇਹ ਮੇਰੇ ਸਾਲਾ ਸਾਹਿਬ ਨੇ, ਪਰਲੀ ਸਾਈਡ ਮਾਤਾ ਜੀ ਬੈਠੇ ਨੇ, ਉਧਰ ਸਾਲੀ ਵੀ ਆਈ ਹੋਈ ਹੈਗੀ ਛੋਟੀ, ਕਿਉਂ ਸਕੂਲ ਦੇ ਸੌਰੀ ਆਪਣੀਆਂ ਛੁੱਟੀਆਂ ਨੇ ਹੁਣ, ਪਹੁੰਚੇ ਹੋਏ ਨੇ। ਬਹੁਤ ਹੀ ਸੋਹਣਾ ਪਰਿਵਾਰ ਆ ਦੋਸਤੋ। ਤਕਰੀਬਨ ਤੇਰਾਂ ਚੌਦਾਂ ਸਾਲ ਮੇਰੇ ਤੇ ਲਖਵੀਰ ਦੀ ਮੈਰਿਜ ਹੋਈ ਨੂੰ ਹੋਏ ਨੇਗੇ। ਸੋ ਬਹੁਤ ਕੁਝ ਸਿੱਖਣ ਨੂੰ ਇਸ ਪਰਿਵਾਰ ਕੋਲੋਂ ਮਿਲਿਆ। ਅੱਜ ਅਸਾਂ ਦੋਨੇ ਜਣੇ ਪਹਿਲਾਂ ਇਹ ਗੱਲਾਂ ਕਰਦੇ ਇਹ ਵੀ ਗਏ। ਲਖਵੀਰ ਕਹਿੰਦੀ ਵੀ ਮੈਨੂੰ ਕਹਿੰਦੇ ਵੀ ਮੈਨੂੰ ਪੁੱਛਿਆ ਪਹਿਲਾਂ ਜਦੋਂ ਇਹ ਮੈਰਿਜ ਹੋਈ ਹੈਗੀ ਵੀ ਕਿਤੇ ਤੁਹਾਡੀ ਲਵ ਮੈਰਿਜ ਤਾਂ ਨਹੀਂ ਹੈ, ਅਤੇ ਅਸੀਂ ਇਹ ਦੱਸਿਆ ਉਹਨਾਂ ਨੂੰ ਵੀ ਵੀ ਨਹੀਂ, ਸਾਡੀ ਅਰੇਂਜ ਮੈਰਿਜ ਹੀ ਹੈ। ਮੈਂ ਪੜ੍ਹਦਾ ਜ਼ਰੂਰ ਸੀ ਆਰੀਆ ਭੱਟਾ ਜੋਧਪੁਰ ਚੀਮਾ, ਤਾਂ ਸਾਡੀ ਜਿਹੜੀ ਵੈਨ ਸੀ ਦੋਸਤੋ, ਉਹ ਖੁੱਡੀ ਕਲਾਂ ਦੇ ਵਿੱਚ ਦੀ ਹੀ ਜਾਂਦੀ ਸੀ। ਕਹਿਣ ਤੋਂ ਭਾਵ ਮੇਰੇ ਸਹੁਰਾ ਪਰਿਵਾਰ ਦੇ ਗੇਟ ਅੱਗੋਂ ਤੋਂ ਹੀ ਲੰਘਦੀ ਸੀ। ਸੋ ਬਹੁਤ ਸ- ਦੁੱਖ ਸੁੱਖ ਦੇ ਭਾਗੀਦਾਰ ਨੇਗੇ। ਬਹੁਤ ਕੁਛ ਜ਼ਿੰਦਗੀ ਦੇ ਵਿੱਚ ਇਹਨਾਂ ਤੋਂ ਆਪਾਂ ਨੇ ਗ੍ਰਹਿਣ ਕੀਤਾ। ਮੇਰੇ ਸਹੁਰਾ ਸਾਹਿਬ ਦਾ, ਮਤਲਬ ਸਾਰਾ ਪਰਿਵਾਰ ਦਾ ਹੀ ਸੁਭਾਅ ਬਹੁਤ ਵਧੀਆ ਮਿਠਾਸ ਵਾਲਾ ਹੈਗਾ। ਚੰਗੀਆਂ ਗੱਲਾਂ ਨੂੰ ਆਪਾਂ ਗ੍ਰਹਿਣ ਕਰਿਆ ਅਤੇ ਮਾੜੀਆਂ ਗੱਲਾਂ ਆਪਾਂ ਜ਼ਿੰਦਗੀ ਦੇ ਵਿੱਚੋਂ ਖਤਮ ਕੀਤੀਆਂ, ਹੈ ਨਾ। ਸੋ ਆਪਣੇਪਣ ਦਾ ਅਹਿਸਾਸ ਹੁੰਦਾ। ਸੋ ਅੱਜ ਘਰਾਂ ਦੇ ਵਿੱਚ ਇਹ ਚੀਜ਼ਾਂ ਸਭ ਖਤਮ ਹੁੰਦੀਆਂ ਜਾ ਰਹੀਆਂ ਨੇ। ਤੁਸੀਂ ਦੇਖ ਹੀ ਸਕਦੇ ਹੋਗੇ ਕਿ ਕਿੱਡਾ ਵੱਡਾ ਪਰਿਵਾਰ ਹੈ, ਹਜੇ ਤਾਂ ਬੰਦੇ ਕੁਝ ਘੱਟ ਸੀ ਆਪਣੇ। ਇਹ ਪੁਆਇੰਟ ਦੋਸਤੋ ਉਹ ਆ ਗਿਆ ਜਿੱਥੋਂ ਆਪਾਂ ਹਰ ਵਾਰ ਦੀ ਤਰ੍ਹਾਂ ਮਠਿਆਈ ਖਰੀਦਦੇ ਹਾਂ। ਮਠਿਆਈ ਆਪਾਂ ਜਦੋਂ ਤੋਂ ਸਾਡੀ ਮੈਰਿਜ ਹੋਈ ਹੈ, ਅਸੀਂ ਉਦੋਂ ਤੋਂ ਹੀ ਇਹ ਸਾਰੀ ਮਠਿਆਈ ਬੀਕਾਨੇਰ ਮਿਠਾਸ ਭੰਡਾਰ ਵਾਲੇ ਨੇਗੇ, ਜਿੱਥੇ ਦੂਰ ਦੁਰਾਡੇ ਤੋਂ ਲੋਕ ਆਉਂਦੇ ਨੇਗੇ। ਬਾਈ ਮੰਨ ਗਏ ਇਹਨਾਂ ਦੀ ਗੱਲਬਾਤ, ਮਿਠਾਸ ਦਾ ਕੀ ਕਹਿੰਦੇ ਨੇ ਆਪਣਾ, ਮਠਿਆਈ ਇਹਨਾਂ ਕੋਲ ਬਹੁਤ ਵਧੀਆ ਹੁੰਦੀ ਹੈਗੀ। ਹੰਡਿਆਇਆ ਬਾਜ਼ਾਰ ਦੇ ਵਿੱਚ ਇਹ ਦੁਕਾਨ ਹੈ ਇਹਨਾਂ ਦੀ। ਬਾਈ ਬੀਕਾਨੇਰ ਵਾਲੇ ਬਹੁਤ ਮਸ਼ਹੂਰ ਨੇ। ਹੁਣ ਆਪਾਂ ਇੱਥੋਂ ਹੀ ਮਿਠਾਈ ਆਪਣੇ ਪਰਿਵਾਰ ਦੇ ਲਈ ਖਰੀਦਾਂਗੇ, ਕਿਉਂਕਿ ਕਦੇ ਵੀ ਆਪਾਂ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹਾਂ ਤਾਂ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਕਾਰਨ ਇਹ ਹੁੰਦਾ ਹੈਗਾ ਕਿ ਛੋਟੇ ਬੱਚੇ ਹੁੰਦੇ ਆ ਘਰਾਂ ਦੇ ਵਿੱਚ, ਹੈ ਨਾ, ਅਤੇ ਉਹਨਾਂ ਨੂੰ ਅਹਿਸਾਸ ਹੁੰਦਾ ਵੀ ਕੋਈ ਨਾ ਕੋਈ ਸਾਡੇ, ਜਿਵੇਂ ਅਸੀਂ ਹੁਣ ਮੈਂ ਫੁੱਫੜ ਬਣ ਗਿਆ, ਹੈ ਨਾ, ਵੀ ਸਾਡੀ ਭੂਆ ਆਉਣੀ ਆ, ਸਾਡੇ ਫੁੱਫੜ ਜੀ ਆਉਣਗੇ। ਸੋ ਸਾਰਿਆਂ ਨੂੰ ਆਸ ਹੁੰਦੀ ਹੈ। ਸੋ ਬਾਈ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ। ਤੁਸੀਂ ਵੀ ਦੂਰ ਦੁਰਾਡੇ ਵਾਲੇ ਕਦੇ ਵੀ ਕੋਈ ਮਿਠਾਈ ਜਾਂ ਤੁਸੀਂ ਖਰੀਦ ਕਰਨੀ ਹੈ ਮਠਿਆਈ, ਤਾਂ ਇਹਨਾਂ ਵੀਰਾਂ ਕੋਲੋਂ ਲੈ ਸਕਦੇ ਹੋ।
ਸੋ ਵੀਰ ਕੈਮਰੇ ਨੂੰ ਦੇਖ ਕੇ ਘੁਸਰ ਮੁਸਰ ਕਰ ਰਹੇ ਸੀ। ਫਿਰ ਇਹਨਾਂ ਨੂੰ ਅਸੀਂ ਦੱਸਿਆ ਕਿ ਵੀ ਸਾਡਾ ਚੈਨਲ ਚੱਲਦਾ ਪਿਆ ਹੈਗਾ ਅਤੇ YouTube ਦੇ ਉੱਪਰ, ਅਤੇ ਚੈਨਲ ਦਾ ਨਾਮ ਅਸੀਂ ਇਹਨਾਂ ਨੂੰ ਮੈਂਸ਼ਨ ਕਰਿਆ। ਸੋ ਇਹਨਾਂ ਨੇ ਬਹੁਤ ਵਧੀਆ welcome ਕੀਤਾ ਆਪਣਾ ਅਤੇ ਫਿਰ ਆਪਾਂ ਇੱਥੋਂ ਮਠਿਆਈ ਖਰੀਦ ਕਰੀ ਹੈ ਜੀ। ਸੋ ਸਾਡੇ ਦਾ ਮਤਲਬ ਜਦੋਂ ਸੁ- ਪਿੰਡਾਂ ਦੇ ਵਿੱਚ ਕੋਈ ਪ੍ਰੋਗਰਾਮ ਹੁੰਦੇ ਨੇ, ਮਦਾਨਾ ਵੀ ਆਪਾਂ ਜ਼ਿਆਦਾਤਰ ਇੱਥੋਂ ਹੀ ਖਰੀਦ ਕਰਦੇ ਹਾਂ, ਕਿਉਂਕਿ ਕੁਆਲਿਟੀ ਬਹੁਤ ਵਧੀਆ ਹੈਗੀ, ਠੀਕ ਹੈ ਨਾ। ਬਾਈ ਹੁਣਾਂ ਦੇ।